ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਰੁਪਿੰਦਰ ਕੌਰ, ਪਿੰਡ ਠੁੰਡੀ, ਬਲਾਕ ਦੋਰਾਂਗਲਾ ਤੋਂ ਇਸ ਵਾਰੀ ਸਰਪੰਚ ਬਣੇ ਹਾਂ। ਸਾਨੂੰ ਪੰਜ ਛੇ ਮਹੀਨੇ ਹੋਏ ਆ ਸਰਪੰਚ ਬਣਿਆਂ ਨੂੰ ਅਤੇ ਮੈਨੂੰ ਲੋਕਾਂ ਦਾ ਬਹੁਤ ਸਾਥ ਮਿਲਿਆ, ਜਿਹਦਾ ਸਦਕਾ ਮੈਂ ਇੱਥੋਂ ਤੱਕ ਪਹੁੰਚੀ ਹਾਂ। ਬਾਕੀ ਸਾਰੇ ਪਿੰਡ ਵਾਸੀਆਂ ਦਾ ਮੈਂ ਤਹਿ ਦਿਲੋਂ ਧੰਨਵਾਦ ਕਰਦੀ ਹਾਂ, ਜਿਨ੍ਹਾਂ ਨੇ ਮੈਨੂੰ ਇੱਥੋਂ ਤੱਕ ਪਹੁੰਚਾਇਆ। ਮੇਰੇ 'ਤੇ ਆਸ ਰੱਖ ਕੇ, ਮਾਣ ਰੱਖ ਕੇ ਉਹਨਾਂ ਨੇ ਮੈਨੂੰ ਜਿਤਾਇਆ। ਉਸ ਤੋਂ ਬਾਅਦ ਸਾਡੇ ਪਿੰਡ 'ਚ ਕਾਫੀ ਕੰਮ ਹੋਣ ਵਾਲੇ ਨੇ, ਜਿਵੇਂ ਕਿ ਪਿੰਡ 'ਚ ਪਾਰਕ ਨਹੀਂ ਆ, ਲਾਇਬ੍ਰੇਰੀ ਨਹੀਂ ਆ, ਕੋਈ ਬੱਚਿਆਂ ਵਾਸਤੇ ਜਿੰਮ ਨਹੀਂ ਹੈਗੇ। ਅਤੇ ਸਾਡੀ ਕੋਸ਼ਿਸ਼ ਆ ਕਿ ਮਤਲਬ ਅਸੀਂ ਵੱਧ ਤੋਂ ਵੱਧ ਆਪਣੇ ਪੰਜ ਸਾਲ ਵਿੱਚ ਜਿੰਨਾ ਵੀ ਪਿੰਡ ਦਾ ਵਿਕਾਸ ਹੋ ਸਕੇ, ਉਹਨੂੰ ਕਰੀਏ।
ਸੋ ਪਿਛਲੀ ਪੰਚਾਇਤ ਵੱਲੋਂ ਕਿਹੜੇ ਅ, ਅਧੂਰੇ ਕੰਮ ਰਹਿ ਚੁੱਕੇ ਸੀ, ਜੋ ਤੁਹਾਡੀ ਅਗਵਾਈ 'ਚ ਪੂਰੇ ਕਰਵਾਏ ਜਾਣ?
ਪਿਛਲੀ ਪੰਚਾਇਤ 'ਚ ਵੀ ਕਾਫੀ ਕੰਮ ਸੀਗੇ ਜਿਹੜੇ ਮਤਲਬ ਪੂਰੇ ਨਹੀਂ ਹੋਏ, ਅਤੇ ਉਸ ਤੋਂ ਇਲਾਵਾ ਪਿੰਡ 'ਚ ਮਤਲਬ ਥਾਂ ਥਾਂ ਕੂੜਿਆਂ ਦੇ ਢੇਰ ਜਾਂ ਕੁਛ ਅਲੱਗ ਤੋਂ ਮਤਲਬ ਕੋਈ ਪਿੰਡ 'ਚ ਬੱਚਿਆਂ ਵਾਸਤੇ ਨਹੀਂ ਆ, ਖੇਡ ਦੇ ਮੈਦਾਨ ਨਹੀਂ ਆ, ਕੁਛ ਵੀ ਇੱਦਾਂ ਦਾ ਨਹੀਂ ਹੈਗਾ। ਅਤੇ ਉਹਨੂੰ ਸਦਕਾ ਆਪਾਂ ਮਨ ਇੱਕ ਵਾਰੀ ਮਤਲਬ ਇਹ ਪਹੁੰਚ ਰੱਖੀ ਕਿ ਆਪਾਂ ਪਹਿਲੇ ਕੂੜੇ ਵਾਲਾ ਜਿਹੜਾ ਡੰਪ ਆ, ਉਹ ਮਤਲਬ ਬਣਵਾਈਏ, ਅਤੇ ਉਹਦੇ ਤੋਂ ਬਾਅਦ ਹੀ ਬਾਕੀ ਅੱਗੇ ਕਾਰਵਾਈ ਜੋ ਹੋਏਗੀ ਕਰਾਂਗੇ। ਪਹਿਲੇ ਤਾਂ ਅਸੀਂ ਕੂੜੇ ਵਾਲਾ ਡੰਪ ਜਿਹੜਾ ਬਣਵਾਇਆ, ਜਿਹਦੇ ਵਿੱਚ ਕਿ ਸੁੱਕਾ ਕੂੜਾ, ਗਿੱਲਾ ਕੂੜਾ ਸੁੱਟਿਆ ਜਾਂਦਾ, ਅਤੇ ਉਹ ਥੋੜ੍ਹਾ ਖਿਲਾਰਾ ਜਿਹੜਾ ਆ, ਇਸ ਤੋਂ ਮਤਲਬ ਕਿ ਥੋੜ੍ਹੀ ਪਿੰਡ ਵਾਸੀਆਂ ਨੂੰ ਦਿੱਕਤ ਜਿਹੜੀ ਪਰੇਸ਼ਾਨੀ ਸੀਗੀ, ਉਹ ਹੁਣ ਠੀਕ ਹੋਈ ਹੈ।
ਸੋ ਤੁਸੀਂ ਆਮ ਦੇਖਿਆ ਵਾ, ਜਦੋਂ ਬਾਹਰਲੇ ਪਿੰਡਾਂ 'ਚ ਜਾਈਦਾ, ਫੁੱਲ ਬੂਟੇ ਲੱਗੇ ਹੁੰਦੇ ਆ, ਲਾਈਟਾਂ ਲੱਗੀਆਂ ਹੁੰਦੀਆਂ ਨੇ।
ਹਾਂਜੀ, ਹਾਂਜੀ।
ਜਦੋਂ ਪਿੰਡ ਦੇ ਅੰਦਰ ਐਂਟਰ ਕਰੀਏ, ਇੱਕ ਸੋਹਣੀ ਪਾਰਕਿੰਗ ਨਜ਼ਰ ਆਉਂਦੀ ਆ, ਡਿਸਪੈਂਸਰੀ ਹੁੰਦੀ ਆ, ਲਾਇਬ੍ਰੇਰੀ ਹੁੰਦੀ ਆ, ਨੌਜਵਾਨਾਂ ਵਾਸਤੇ ਓਪਨ ਜਿਮ ਹੁੰਦੀ ਆ, ਬੱਚਿਆਂ ਵਾਸਤੇ ਝੂਲੇ ਲੱਗੇ, ਇੱਕ ਵਧੀਆ ਦਿੱਖ ਨਜ਼ਰ ਆਉਂਦੀ ਆ ਪਿੰਡ ਦੀ।
ਹਾਂਜੀ। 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 ਹਾਂਜੀ।
ਕੀ ਤੁਹਾਨੂੰ ਲੱਗਦਾ ਤੁਹਾਡੇ ਪਿੰਡ ਦੀ ਕੋਈ ਇੱਦਾਂ ਦੀ ਫੈਸਿਲਿਟੀ ਹੈਗੀ ਹੈ?
ਨਹੀਂ, ਸਾਡੇ ਪਿੰਡ 'ਚ ਇੱਦਾਂ ਦੀ ਕੋਈ ਫੈਸਿਲਿਟੀ ਨਹੀਂ ਹੈਗੀ। ਬਾਕੀ ਇਹ ਆ ਕਿ ਸਾਨੂੰ ਥੋੜ੍ਹਾ ਮਸਲਾ ਇਹ ਆ ਕਿ ਸਾਡੇ ਪਿੰਡ 'ਚ ਮਤਲਬ ਜਗ੍ਹਾ ਦਾ ਬੜਾ ਰੌਲਾ ਆ ਕਿ ਜਗ੍ਹਾ ਨਹੀਂ ਹੈਗੀ। ਉਹਦਾ ਮਸਲਾ ਆ ਕਿ ਜਗ੍ਹਾ ਹੋਵੇ ਤਾਂ ਚਲੋ ਮਤਲਬ ਕੋਈ ਲਾਇਬ੍ਰੇਰੀ, ਬੱਚਿਆਂ ਵਾਸਤੇ ਗਰਾਊਂਡ ਜਾਂ ਕੁਛ ਵੀ ਇਸ ਤਰ੍ਹਾਂ ਦਾ ਸੋਚਿਆ ਜਾ ਸਕਦਾ। ਅਤੇ ਸਿਰਫ ਜਗ੍ਹਾ ਨਾ ਹੋਣ ਕਰਕੇ ਅਸੀਂ ਥੋੜ੍ਹਾ ਦਿੱਕਤ ਵਿੱਚ ਆ। ਬਾਕੀ ਹਾਂ, ਕੋਸ਼ਿਸ਼ ਇਹ ਆ ਕਿ ਅਜੇ ਸਾਡੇ ਕੋਲ ਟਾਈਮ ਹੈਗਾ ਆ, ਅਸੀਂ ਕੋਸ਼ਿਸ਼ ਕਰਾਂਗੇ ਕਿ ਜਿੱਥੋਂ ਤੱਕ ਸਾਡੀ ਪਹੁੰਚ ਪਏਗੀ, ਅਸੀਂ ਇਹ ਵੀ ਮਤਲਬ ਕਿ ਬੱਚਿਆਂ ਵਾਸਤੇ ਜਾਂ ਆਪਣੇ ਬਜ਼ੁਰਗਾਂ ਵਾਸਤੇ ਜਿਹੜਾ ਕਿ ਇੱਕ ਬਣਾਇਆ ਜਾਏ, ਵਧੀਆ ਕਰਕੇ ਜਗ੍ਹਾ ਨੂੰ ਬਣਾਇਆ ਜਾਏ, ਉੱਥੇ ਫੁੱਲ ਬੂਟੇ ਲਾਏ ਜਾਣ ਅਤੇ ਵਧੀਆ ਕਰਕੇ ਮਤਲਬ ਉੱਥੇ ਬੱਚੇ ਬੈਠਣ, ਸੈਰ ਕਰਨ ਅਤੇ ਆਪਣੇ ਬਜ਼ੁਰਗ ਵੀ ਬੈਠਣ, ਸੈਰ ਕਰਨ ਅਤੇ ਥੋੜ੍ਹਾ ਵਧੀਆ ਲੱਗੇ। ਹਾਂਜੀ।
ਸੋ ਯੁੱਧ ਨਸ਼ਿਆਂ ਵਿਰੁੱਧ ਪੰਜਾਬ ਸਰਕਾਰ ਨੇ ਮੁਹਿੰਮ ਛੇੜੀ ਹੈ, ਸੋ ਆਪ ਜੀ ਦੇ ਪਿੰਡ ਨੂੰ ਲੈ ਕੇ ਕਿਵੇਂ ਦੇਖਦੇ ਹੋ?
ਲਾ
ਸਰ, ਇਹ ਤਾਂ ਇੱਦਾਂ ਆ ਕਿ ਸਾਡੇ ਖੁਦ ਅਸੀਂ ਆਪਣੇ ਪਿੰਡ ਸੈਮੀਨਾਰ ਕਰਵਾਏ ਆ ਅਤੇ ਸਾਡੇ ਪਿੰਡ 'ਚ ਕੋਈ ਇੱਦਾਂ ਦਾ ਨਹੀਂ ਹੈਗਾ, ਕਿਉਂਕਿ ਸਾਡਾ ਪਿੰਡ ਇਸ ਪੱਖੋਂ ਬਹੁਤ ਵਧੀਆ ਆ। ਬਾਕੀ ਇਹ ਆ ਕਿ ਸੈਮੀਨਾਰ ਅਸੀਂ ਕਰਵਾ ਚੁੱਕੇ ਹਾਂ ਅਤੇ ਸੈਮੀਨਾਰ ਵਿੱਚ ਵੀ ਕਾਫੀ ਮਤਲਬ ਕਿ ਨੌਜਵਾਨਾਂ ਨੇ ਹਿੱਸਾ ਲਿਆ ਆ ਅਤੇ ਸਾਡੇ ਪਿੰਡ 'ਚ ਇਹ ਚੀਜ਼ ਨੂੰ ਲੈ ਕੇ ਅਸੀਂ ਕਹਿੰਦੇ ਹਾਂ ਕਿ ਬਹੁਤ ਵਧੀਆ ਗੱਲ ਹੈ ਕਿ ਮਤਲਬ ਇਸ ਪਾਸੇ ਬੱਚੇ ਨਾ ਜਾਣ ਤਾਂ ਵਧੀਆ ਗੱਲ ਹੈ, ਕਿਉਂਕਿ ਇਹ ਰੁਝਾਨ ਠੀਕ ਨਹੀਂ ਹੈਗਾ। ਬੱਚੇ ਖੇਡ ਵਾਲੇ ਪਾਸੇ ਜਾਣ ਤਾਂ ਉਹ ਵਧੀਆ ਹੀ ਰੁਝਾਨ ਹੈ। ਹਾਂਜੀ।
ਤੇ ਰਾਸ਼ਨ ਕਾਰਡ ਦੀ ਸਮੱਸਿਆ ਕਾਫੀ ਪਿੰਡਾਂ 'ਚ ਹੁੰਦੀ ਆ, ਜਿਵੇਂ ਕਿਸੇ ਗਰੀਬ ਦਾ ਰਾਸ਼ਨ ਕਾਰਡ ਨਹੀਂ ਬਣਿਆ, ਗਰੀਬ ਦੇ ਘਰ ਰਾਸ਼ਨ ਨਹੀਂ ਪਹੁੰਚਦਾ, ਨਜਾਇਜ਼ ਕਾਰਡ ਪਾ ਰਾਸ਼ਨ ਕਾਰਡ।
ਹਾਂਜੀ। ਹਾਂਜੀ।
ਕੀ ਤੁਹਾਨੂੰ ਲੱਗਦਾ ਤੁਹਾਡੇ ਪਿੰਡ ਦੀ ਕੋਈ ਇੱਦਾਂ ਦੀ ਸਮੱਸਿਆ ਹੈਗੀ?
ਹਾਂਜੀ, ਹੈਗੀ ਆ। ਸਾਡੇ ਪਿੰਡ ਵੀ ਤਕਰੀਬਨ ਕਾਫੀ ਲੋਕ ਮੇਰੇ ਕੋਲ ਆਉਂਦੇ ਆ ਜਿਨ੍ਹਾਂ ਦੇ ਅਜੇ ਤੱਕ ਰਾਸ਼ਨ ਕਾਰਡ ਮਤਲਬ ਕਿ ਨਹੀਂ ਬਣੇ ਹੋਏ, ਅਤੇ ਸਾਡੀ ਕੋਸ਼ਿਸ਼ ਹੈ ਕਿ ਜਦੋਂ ਵੀ ਚਲੋ ਥੋੜ੍ਹਾ ਲੱਗੇ ਕਿ ਸਰਕਾਰ ਵੱਲੋਂ ਇਹ ਲਾਈਨ ਓਪਨ ਹੁੰਦੀਆਂ ਜਾਂ ਕੁਛ ਵੀ ਆ, ਤਾਂ ਅਸੀਂ ਵੱਧ ਤੋਂ ਵੱਧ ਇਹ ਜਿਹੜਾ ਕੰਮ ਹੈ ਬੱਚਿਆਂ ਇਹਨਾਂ ਦਾ, ਬੱਚਿਆਂ ਦਾ, ਜਾਂ ਮਤਲਬ ਵਿੱਚ ਜਿਨ੍ਹਾਂ ਦੇ ਕਾਰਡ ਨਹੀਂ ਐਡ ਹੋਏ, ਬੱਚਿਆਂ ਦੇ ਨਹੀਂ ਹੋਏ ਜਾਂ ਜਿਨ੍ਹਾਂ ਦੇ ਨਹੀਂ ਬਣੇ, ਉਹ ਕੋਸ਼ਿਸ਼ ਹੈ ਕਿ ਅਸੀਂ ਉਹ ਬਣਵਾਵਾਂਗੇ।
ਉਹ ਮਨਰੇਗਾ ਦੀ ਗੱਲ ਕਰੀਏ, ਅਹ ਸਰਪੰਚ ਸਾਹਿਬ, ਮਨਰੇਗਾ ਦੇ ਵਿੱਚ ਜਿਹੜੇ ਯੋਗ ਲੋਕ ਹੁੰਦੇ ਆ ਉਹਨਾਂ ਨੂੰ ਰੁਜ਼ਗਾਰ ਨਹੀਂ ਦਿੱਤਾ ਜਾਂਦਾ, ਸੋ ਨਜਾਇਜ਼ ਨਾਮ ਪਾਏ ਜਾਂਦੇ ਨੇ। ਕੀ ਤੁਹਾਡੀ ਅਗਵਾਈ ਤੇ ਕਿਵੇਂ ਉਪਰਾਲਾ ਕੀਤਾ ਜਾਵੇ?
ਇਹ ਤਾਂ ਦੇਖੋ ਜੀ ਵੀ ਪਹਿਲੇ ਬਾਰੇ ਦਾ ਤਾਂ ਮੈਂ ਕੁਛ ਕਹਿ ਨਹੀਂ ਸਕਦੀ, ਪਰ ਸਾਡਾ ਜਦੋਂ ਦੀ ਮੈਂ ਸਰਪੰਚ ਬਣੀ ਹਾਂ, ਇਹਦੇ ਵਿੱਚ ਇਹ ਆ ਕਿ ਜਿਹੜੇ ਮਤਲਬ ਗਰੀਬ ਨੇ, ਜਿਨ੍ਹਾਂ ਕੋਲ ਕੋਈ ਕਮਾਈ ਦਾ ਸਾਧਨ ਨਹੀਂ ਹੈਗਾ, ਸਾਡੇ ਵੱਲੋਂ ਉਹਨਾਂ ਦੇ ਹੀ ਕਾਰਡ ਮਨਰੇਗਾ 'ਚ ਬਣਵਾਏ ਗਏ ਨੇ, ਉਹਨਾਂ ਨੂੰ ਹੀ ਕੰਮ ਲਾਇਆ ਜਾਂਦਾ ਅਤੇ ਉਹਨਾਂ ਦੀ ਜੋ ਮਤਲਬ ਸਵੇਰ ਤੋਂ ਸ਼ਾਮ ਤੱਕ ਉਹਨਾਂ ਦੀ ਜਿੰਨੀ ਵੀ ਉਹਨਾਂ ਦੀ ਦਿਹਾੜੀ ਹੁੰਦੀ ਹੈ, ਉਹ ਉਹਨਾਂ ਦੇ ਅਕਾਊਂਟ 'ਚ ਪੈਸੇ ਆਉਂਦੇ। ਹਾਂਜੀ।
ਉਹ ਕੱਚੇ ਕੋਠੇ ਨਲਕਾ ਪਿੰਡਾਂ 'ਚ ਆਈਆਂ, ਨਵੇਂ ਫਾਰਮ ਭਰੇ ਗਏ ਆ।
ਹਾਂਜੀ।
ਆਪ ਜੀ ਦੇ ਪਿੰਡ ਦੇ ਵਿੱਚ ਕਿੰਨੇ ਕੱਚੇ ਕੋਠੇ ਪੁਰਾਣੇ, ਕਿੰਨੇ ਨਵੇਂ ਫਾਰਮ ਭਰੇ ਗਏ?
ਤਕਰੀਬਨ ਸਾਡੇ ਪਿੰਡ 'ਚ ਪੱਚੀ ਤੋਂ ਅਠਾਈ ਘਰ ਹੈਗੇ ਆ ਕੱਚੇ, ਜਿਨ੍ਹਾਂ ਦੀ ਅਸੀਂ ਤਕਰੀਬਨ ਸਾਰਿਆਂ ਦੇ ਔਨਲਾਈਨ ਚਾੜ੍ਹੇ ਆ ਅਤੇ ਖੁਦ ਮੈਂ ਨਾਲ ਹੋ ਕੇ ਅਤੇ ਅਸੀਂ ਆਪਣੇ ਨਾਲ ਹੋ ਕੇ ਸਾਰੇ ਘਰਾਂ 'ਚ ਗਏ ਹਾਂ, ਸਾਰਿਆਂ ਦੀਆਂ ਪਰੇਸ਼ਾਨੀਆਂ ਸੁਣੀਆਂ ਨੇ, ਸਾਰਿਆਂ ਦੇ ਕੱਚੇ ਕੋਠਿਆਂ ਦੇ ਮਤਲਬ ਜਿੰਨੇ ਵੀ ਆ ਘ ਕੱਚੇ ਕੋਠੇ ਸਾਰਿਆਂ ਦੇ ਔਨਲਾਈਨ ਅਸੀਂ ਚਾੜ੍ਹੇ ਹੋਏ ਆ। ਹਾਂਜੀ।
ਤੇ ਪਿੰਡ ਦੀ ਐਜੂਕੇਸ਼ਨ ਨੂੰ ਲੈ ਕੇ ਕਿਵੇਂ ਦੇਖਦੇ ਹੋ? ਕੀ ਸਕੂਲ ਹੈਗਾ ਪਿੰਡ 'ਚ, ਕਿੰਨੇ ਤੱਕ ਆ, ਜਾਂ ਸਟਾਫ ਦੀ ਕਮੀ ਲੱਗਦੀ ਹੈ ਜਾਂ ਅਪਗ੍ਰੇਡ ਹੋਣ ਦੀ ਲੋੜ ਹੈ?
ਸਕੂਲ ਦਾ ਤਾਂ ਇਵੇਂ ਆ ਕਿ ਸਕੂਲ ਦੀ ਮਤਲਬ ਅਲੱਗ ਤੋਂ ਕੋਈ ਇਮਾਰਤ ਨਹੀਂ ਹੈਗੀ, ਜਿਵੇਂ ਕਿ ਧਰਮਸ਼ਾਲਾ ਆ, ਉਹਦੇ ਵਿੱਚ ਹੀ ਇਮਾਰਤ ਆ ਅਤੇ ਉਹ ਵੀ ਛੋਟੇ ਬੱਚੇ ਆਉਂਦੇ ਆ ਅਤੇ ਕੋਈ ਅਲੱਗ ਤੋਂ ਨਹੀਂ ਹੈਗੀ ਇਮਾਰਤ। ਅਸੀਂ ਚਾਹੁੰਦੇ ਹਾਂ ਕਿ ਸਾਡੇ ਪਿੰਡ 'ਚ ਕੋਈ ਸਕੂਲ ਅਲੱਗ ਤੋਂ ਇਮਾਰਤ ਬਣੇ ਅਤੇ ਜਿੱਥੇ ਕਿ ਬੱਚਿਆਂ ਨੂੰ ਬਾਹਰ ਨਾ ਜਾਣਾ ਪਏ, ਇੱਥੇ ਹੀ ਸ਼ਿਕਸ਼ਾ ਵਧੀਆ ਬੱਚੇ ਲੈਣ ਅਤੇ ਪੜ੍ਹਾਈ ਕਰਨ।
ਫਿਲਹਾਲ ਸਕੂਲ ਪਿੰਡ 'ਚ ਹੈ ਨਹੀਂ?
ਨਹੀਂ, ਬਿਲਕੁਲ ਨਹੀਂ।
ਇਹ ਪਿਛਲੇ ਜਿਹੜੇ ਪਿੰਡ ਦੇ ਆਗੂ ਸਾਹਿਬਾਨ ਹੀ ਜਾਂ ਸਰਪੰਚ ਸਾਹਿਬਾਨ ਰਹੇ ਨੇ, ਤੋਂ ਉਹਨਾਂ ਵੱਲੋਂ ਕੋਸ਼ਿਸ਼ ਨਹੀਂ ਕੀਤੀ ਕਿ ਪ੍ਰਸ਼ਾਸਨ ਤੇ ਜਾਂ ਸਰਕਾਰ ਤੇ ਤਾਂ ਕਿ ਪਿੰਡ ਸਕੂਲ ਹੋਣਾ ਚਾਹੀਦਾ?
ਹਾਂਜੀ। ਹਾਂਜੀ।
ਵੀ ਇਹ ਤਾਂ ਹੁਣ ਉਹਨਾਂ ਨੂੰ ਪਤਾ ਹੋਏਗਾ ਵੀ ਉਹਨਾਂ ਨੇ ਕਿਉਂ ਨਹੀਂ ਕੋਸ਼ਿਸ਼ ਕੀਤੀ ਜਾਂ ਮਤਲਬ ਕੀਤੀ ਆ ਜਾਂ ਕੋਈ ਗੱਲ ਨਹੀਂ ਬਣੀ, ਇਹਦਾ ਤਾਂ ਮੈਨੂੰ ਨਹੀਂ ਇੰਨਾ ਪਤਾ। ਪਰ ਸਾਡੇ ਵੱਲੋਂ ਪੂਰੀ ਕੋਸ਼ਿਸ਼ ਆ ਕਿ ਅਸੀਂ ਆਪਣੇ ਪਿੰਡ ਦਾ ਮਤਲਬ ਹਰ ਇੱਕ ਕੰਮ, ਹਰ ਇੱਕ ਚੀਜ਼ ਨੂੰ ਮਤਲਬ ਐਂ ਬਿਲਕੁਲ ਰੂਟੀਨ 'ਚ ਰੱਖ ਕੇ ਉਹਨਾਂ ਨੂੰ ਬਣਾਈਏ ਅਤੇ ਮਤਲਬ ਜਿਹੜਾ ਸਾਡਾ ਪਿੰਡ ਬਾਹਰੋਂ ਕੋਈ ਦੇਖੇ ਅਤੇ ਆਖੇ ਵੀ ਹਾਂ ਠੀਕ ਹੈ, ਪਿੰਡ ਕਿਸੇ ਨੇ ਬਣਾਇਆ ਵਧੀਆ ਕਰਕੇ, ਇੱਥੇ ਮਤਲਬ ਕਿ ਕੋਈ ਸਰਪੰਚ ਬਣਿਆ ਅਤੇ ਇਹਨਾਂ ਨੇ ਇਹ ਕੰਮ ਕੀਤੇ।
ਸਰਪੰਚ ਸਾਹਿਬ, ਅਹ, ਕਈ ਵਾਰੀ ਪਿੰਡਾਂ 'ਚ ਝਗੜੇ ਇੰਨੇ ਕੁ ਵੱਧ ਜਾਂਦੇ ਆ, ਲੋਕਾਂ ਨੂੰ ਥਾਣੇ ਤੇ ਜਾਏ ਧੱਕੇ ਖਾਣੇ ਪੈਂਦੇ, ਉਹਨਾਂ ਦਾ ਸਮਾਂ ਵੀ ਬਰਬਾਦ ਹੁੰਦਾ ਤੇ ਪੈਸਾ ਵੀ ਬਰਬਾਦ ਹੁੰਦਾ।
ਹਾਂਜੀ ਹਾਂਜੀ।
ਸੋ ਇੱਕ ਸਰਪੰਚ ਦੀ ਕੀ ਜ਼ਿੰਮੇਵਾਰੀ ਹੁੰਦੀ ਹੈ, ਕਿਵੇਂ ਦੇਖਦੇ ਹੋ?
ਮੈਂ ਤਾਂ ਇਹੀ ਕਹਾਂਗੀ ਕਿ ਜਿਹੜੇ ਪਿੰਡ 'ਚ ਲੜਾਈ ਝਗੜਾ ਨਹੀਂ ਹੈਗਾ, ਉਹ ਤਾਂ ਹੈ ਹੀ ਵਧੀਆ, ਪਰ ਜੇ ਹੈ ਤਾਂ ਉਹ ਸਰਪੰਚ ਤੱਕ ਹੀ ਰਹਿੰਦਾ ਤਾਂ ਉਸ ਤੋਂ ਵੀ ਵਧੀਆ, ਕਿਉਂਕਿ ਥਾਣਿਆਂ ਤੱਕ ਜਾਣ ਵਿੱਚ ਅਗਲੇ ਦਾ ਵੀ ਟਾਈਮ ਵੇਸਟ ਆ ਅਤੇ ਆਪਣਾ ਵੀ ਟਾਈਮ ਵੇਸਟ ਆ। ਅਤੇ ਇਸ ਤੋਂ ਇਲਾਵਾ ਇਹ ਕਹਿੰਦੇ ਹਾਂ ਕਿ ਆਪਣੀ ਮਿਹਨਤ ਕਰੋ, ਬੱਚੇ ਪੜ੍ਹਾਈ ਵਾਲੇ ਪਾਸੇ ਲੱਗਣ ਅਤੇ ਲੜਾਈਆਂ 'ਚ ਕੁਛ ਨਹੀਂ ਰੱਖਿਆ। ਜੇ ਕੋਈ ਕਰਦਾ ਵੀ ਆ ਤਾਂ ਹਾਂ ਸਰਪੰਚ ਤੱਕ ਪਹੁੰਚ ਕਰੋ, ਉੱਥੇ ਤੁਹਾਡਾ ਰਾਜ਼ੀਨਾਮਾ ਹੋਏਗਾ, ਉੱਥੇ ਬੈਠ ਕੇ ਸਭ ਕੁਛ ਹੋਏਗਾ। ਥਾਣਿਆਂ ਤੱਕ ਜਾਣ ਵਿੱਚ ਤਾਂ ਕਿਸੇ ਨੂੰ ਕੋਈ ਲੋੜ ਹੀ ਨਹੀਂ ਆ, ਕੋਈ ਜ਼ਰੂਰਤ ਹੀ ਨਹੀਂ ਹੈਗੀ। ਹਾਂਜੀ।
ਸਰਪੰਚ ਸਾਹਿਬ, ਸੈਂਟਰ ਗੌਰਮੈਂਟ ਜਾਂ ਪੰਜਾਬ ਸਰਕਾਰ ਤੋਂ ਸੁੱਖ ਸਹੂਲਤਾਂ ਗਰੀਬ ਲੋਕਾਂ ਵਾਸਤੇ ਪਿੰਡਾਂ 'ਚ ਜੋ ਪਿੰਡ 'ਚ ਕਿਤਨੇ ਦੇ ਧੜੇ ਬੰਦੀ ਹੁੰਦੀ ਹੈ, ਗਰੀਬ ਤੀਕਾਂ ਪੁੱਜਦਾ ਨਹੀਂ ਹੁੰਦੀ, ਤਾਂ ਆਪ ਜੀ ਦੀ ਅਗਵਾਈ 'ਚ ਕਿਵੇਂ ਉਪਰਾਲਾ ਕੀਤਾ ਜਾਏ?
ਹਾਂਜੀ। ਹਾਂਜੀ। ਸਾਡੇ ਵੱਲੋਂ ਪੂਰੀ ਕੋਸ਼ਿਸ਼ ਹੈ ਕਿ ਜਿਹੜਾ ਕੋਈ ਪਿੰਡ 'ਚ ਗਰੀਬ ਹੈ, ਜਿਹਨੂੰ ਕੋਈ ਰਾਸ਼ਨ ਨਹੀਂ ਮਿਲਦਾ ਜਾਂ ਕੋਈ ਵੀ ਆ, ਮੈਂ ਤਾਂ ਖੁਦ ਪਹੁੰਚ ਕਰਦੀ ਹਾਂ ਕਿ ਉਹ ਮੇਰੇ ਤੱਕ ਪਹੁੰਚੇ। ਜੇ ਕਿਸੇ ਨੂੰ ਕੋਈ ਵੀ ਕਿਸਮ ਦੀ ਦਿੱਕਤ ਆਉਂਦੀ ਹੈ, ਮੇਰੇ ਤੱਕ ਪਹੁੰਚੇ। ਹਾਂ, ਮੈਂ ਆਪਣੀ ਪਹੁ ਜਿੰਨੀ ਮੇਰੇ ਕੋਲ ਪਹੁੰਚ ਹੋਏਗੀ, ਮੈਂ ਕ ਕੋਸ਼ਿਸ਼ ਕਰਾਂਗੀ ਉਸ ਤੋਂ।
ਨੌਜਵਾਨਾਂ ਦਾ ਇਲੈਕਸ਼ਨ ਦੇ ਵਿੱਚ ਅਹਿਮ ਰੋਲ ਦਾ ਹੁੰਦਾ, ਤੁਹਾਡੇ ਪਿੰਡ ਦੇ ਕਾਫੀ ਨੌਜਵਾਨ ਹੋਣਗੇ, ਸੋ ਉਹਨਾਂ ਵਾਸਤੇ ਤੁਹਾਡੀ ਨਵੀਂ ਬਣੀ ਪੰਚਾਇਤ ਵੱਲੋਂ ਕੀ ਪਲੇਟਫਾਰਮ ਹੋਵੇਗਾ?
ਹਾਂਜੀ। ਮੈਂ ਤਾਂ ਇਹੀ ਕੋਸ਼ਿਸ਼ ਕਰਾਂਗੀ ਕਿ ਮਤਲਬ ਸਾਡੇ ਵੱਲੋਂ ਤਾਂ ਤਕਰੀਬਨ ਕਾਫੀ ਨੌਜਵਾਨ ਨੇ ਜਿਹੜੇ ਸਾਡੇ ਨਾਲ ਮੇਰੇ ਨਾਲ ਖੁਦ ਅੱਗੇ ਹੋ ਕੇ ਚੱਲੇ ਨੇ ਅਤੇ ਤਕਰੀਬਨ ਉਹਨਾਂ ਨੇ ਮੈਨੂੰ ਇੱਥੋਂ ਤੱਕ ਪਹੁੰਚਾਇਆ, ਬਹੁਤ ਬਹੁਤ ਧੰਨਵਾਦ ਉਹਨਾਂ ਦਾ। ਬਾਕੀ ਮੈਂ ਤਾਂ ਇਹੀ ਕਹਾਂਗੀ ਕਿ ਬੱਚੇ ਪੜ੍ਹਾਈ ਵੱਲ ਰੁਝਾਨ ਦੇਣ, ਖੇਡਾਂ ਵੱਲ ਰੁਝਾਨ ਦੇਣ ਅਤੇ ਜਿੱਥੋਂ ਤੱਕ ਉਹਨਾਂ ਨੂੰ ਹੋ ਸਕਦਾ ਆਪਣਾ ਪੜ੍ਹਾਈ ਦੇਖ ਕੇ, ਆਪਣਾ ਰੁਝਾਨ ਦੇਖ ਕੇ ਆਪਣੇ ਪੈਰਾਂ 'ਤੇ ਸਟੈਂਡ ਹੋਣ। ਹਾਂਜੀ।
ਸੋ ਅਹ, ਤੁਸੀਂ ਹੁਣ ਜਿਹੜਾ ਪਿੰਡ ਦੇ ਵਿੱਚ ਪਹਿਲ ਦੇ ਆਧਾਰ ਤੇ ਕੰਮ ਕਰਾਉਣ ਜਾ ਰਹੇ ਹੋ, ਜਿਹੜਾ ਪਿੰਡ ਨੂੰ ਸੁੱਖ ਸਹੂਲਤਾਂ ਪ੍ਰਦਾਨ ਕਰੇ?
ਫਿਲਹਾਲ ਤਾਂ ਆਪਾਂ ਅਜੇ ਮਤਲਬ ਜਿਹੜਾ ਕੂੜੇ ਵਾਲਾ ਡੰਪ ਬਣਾਇਆ, ਉਸ ਤੋਂ ਬਾਅਦ ਸ਼ਮਸ਼ਾਨ ਘਾਟ ਦਾ ਰਸਤਾ ਸੀਗਾ, ਉਹ ਕਾਫੀ ਟਾਈਮ ਤੋਂ ਤਕਰੀਬਨ ਪੱਚੀ ਤੀਹ ਸਾਲ ਤੋਂ ਕੱਚਾ ਸੀਗਾ ਅਤੇ ਉਹ ਲੋਕਾਂ ਨੂੰ ਬਹੁਤ ਦਿੱਕਤ ਆਉਂਦੀ ਸੀ, ਜਿਵੇਂ ਬਾਰਿਸ਼ ਹੋਣੀ ਅਤੇ ਉੱਥੇ ਪਾਣੀ ਖੜ੍ਹ ਜਾਣਾ, ਕਾਫੀ ਦਿੱਕਤ ਸੀਗੀ। ਉਹ ਅਸੀਂ ਕੰਪਲੀਟ ਕਰਵਾਇਆ ਆ, ਪੰਚਾਇਤ ਮਤਾ ਪਾ ਕੇ ਪ੍ਰਵਾਨਗੀ ਆਈ, ਉਸ ਤੋਂ ਬਾਅਦ ਅਸੀਂ ਉਹ ਕੰਮ ਸ਼ੁਰੂ ਕਰਵਾ ਕੇ ਆ ਦੋ ਕੰਮ ਸ਼ੁ ਮਤਲਬ ਕੀਤੇ ਆ। ਉਸ ਤੋਂ ਬਾਅਦ ਅੱਗੇ ਸਾਡੀ ਕੋਸ਼ਿਸ਼ ਆ ਕਿ ਜਿਵੇਂ ਪਿੰਡ 'ਚ ਸੀਵਰੇਜ ਨਹੀਂ ਹੈਗੇ, ਨਾਲੀਆਂ ਤੋਂ ਪਾਣੀ ਓਵਰਫਲੋ ਹੁੰਦਾ ਆ, ਗਲੀਆਂ 'ਚ ਬੜਾ ਗੰਦ ਹੁੰਦਾ ਆ, ਚਲੋ ਉਹ ਥੋੜ੍ਹਾ ਹੋ ਜੇ। ਫਿਰ ਉਸ ਤੋਂ ਬਾਅਦ ਕੋਈ ਲਾਇਬ੍ਰੇਰੀ ਹੋ ਜੇ, ਇੱਕ ਸ਼ਮਸ਼ਾਨ ਘਾਟ ਦੀ ਜਿਹੜੀ ਇਮਾਰਤ ਆ, ਉਹ ਦੁਬਾਰਾ ਤੋਂ ਮਤਲਬ ਉੱਥੇ ਟੂਟੀਆਂ ਵਗੈਰਾ ਲੱਗ ਜਾਣ, ਵਧੀਆ ਕਰਕੇ ਬਣਾਈ ਜਾਏ। ਹਾਂਜੀ।
ਪਿੰਡ ਦੇ ਲੋਕਾਂ ਨੂੰ ਤੁਹਾਨੂੰ ਸੇਵਾ ਕਰਨ ਦਾ ਮੌਕਾ ਦਿੱਤਾ, ਮਾਣ ਬਖਸ਼ਿਆ, ਤੁਹਾਡੇ ਸਿਰ ਤੇ ਸਮੁੱਚੇ ਆਕਾਸ਼ ਰੱਖਿਆ, ਉਹ ਮੈਸੇਜ ਕੀ ਦੇਣਾ ਚਾਹੋਗੇ ਪਿੰਡ ਵਾਲਿਆਂ ਨੂੰ?
ਹਾਂਜੀ। ਮੈਂ ਸਾਰੇ ਪਿੰਡ ਵਾਲਿਆਂ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ ਕਿ ਉਹਨਾਂ ਮੈਨੂੰ ਇੱਥੋਂ ਤੱਕ ਪਹੁੰਚਾਇਆ, ਮੈਨੂੰ ਮੌਕਾ ਦਿੱਤਾ। ਬਾਕੀ ਮੈਂ ਮੇਰੇ ਵੱਲੋਂ ਇਹ ਕੋਸ਼ਿਸ਼ ਹੋਏਗੀ ਕਿ ਮੈਂ ਪਿੰਡ ਦੇ ਹਰ ਇੱਕ ਨੌਜਵਾਨ ਜਾਂ ਜਨਾਨੀ ਆ, ਲੇਡੀਜ਼ ਆ ਜਾਂ ਕੋਈ ਆਦਮੀ ਆ, ਮੇਰੇ ਤੱਕ ਪਹੁੰਚ ਕਰਨ। ਜਿੱਥੋਂ ਤੱਕ ਮੇਰੇ ਕੋਲ ਹੋਏਗਾ, ਮੈਂ ਉਹਨਾਂ ਦੇ ਉਹਨਾਂ ਦਾ ਸਾਥ ਦੇਵਾਂਗੀ। ਉਹਨਾਂ ਨੇ ਮੈਨੂੰ ਇੱਥੋਂ ਤੱਕ ਪਹੁੰਚਾਇਆ। ਬਾਕੀ ਪਿੰਡ ਦੇ ਜਿੰਨੇ ਕੰਮ ਹੋਣ ਵਾਲੇ ਨੇ, ਉਹ ਅਸੀਂ ਅੱਗੇ ਹੋ ਕੇ, ਨਾਲ ਹੋ ਕੇ ਮੈਂ ਕਰਾਂਗੀ।